ਕਿੰਨੇ ਬਣ ਗਏ ਜੀ?
ਸੈਂਤੀ।
ਸੈਂਤੀ ਬਣ ਗਏ। ਵੱਜ ਗਿਆ ਬਾਬੂ ਬਨੇਰੇ ਵਾਲਾ ਕਾਲਿਆ ਨਹੀਂ ਉਹ ਰਿਸ਼ਾ ਤੇਰੀਆਂ।
ਕੋਈ ਨੂਰ ਕਹਿ ਦੇ ਇੱਕ ਦਾ
ਲਓ ਸਾਹਮਣੇ ਬਾਲ ਪਾਉਣੀ ਸਮੇਂ ਖਿਡਾਰੀ ਕਿਨੇ ਫੇਰ ਤਿਆਰ ਬਰ ਤਿਆਰ ਹੈ। ਉਧਰਲੇ ਪਾਸੇ ਸਾਡੇ ਭਰਾ ਨੇ ਕਿਨੇ ਗੁਰੀ ਤੇ ਮਨੀ, ਆਓ ਭਰਾਵਾਂ ਦੇ ਕਿਨੇ ਬਹੁਤ ਬੜਾ ਧੰਨਵਾਦ ਕਰਦੇ ਹਾਂ। ਸਮੇਂ ਬਾਲ ਪਾਉਣੀ ਫੇਰ ਖਿਡਾਰੀ ਕਿਨੇ ਵੱਧ ਚੁੱਕੇ ਹੈ ਤੇ ਬਾਲ ਕਿਨੇ ਚੋਟੀ ਦੀ ਆਓ ਮੈਦਾਨ ਦੇ ਅੰਦਰ ਪੈ ਗਿਆ, ਕਰਨ ਕਿਨੇ ਜੁੜ ਗਿਆ ਹੈ ਤੇ ਮੈਨ ਪਿੰਡ ਵਾਲਾ ਸਾਹਮਣੇ ਪ੍ਰੀਤ ਆ ਗਿਆ ਮੇਰੇ ਵੀਰੋ।
ਉਹਦੇ ਚ ਬਣਾਏ ਜਾ ਇੱਧਰ ਹੈ ਉੱਥੇ ਜਾ।
ਤਿਆਰ ਹੈ, ਬਾਲ ਲੋ ਹੋ ਗਈ ਹੈ। ਅੰਪਾਇਰਾਂ ਦੇ ਫੈਸਲੇ ਬਾਲ ਕਿਨੇ ਲੋ ਜਿਹੜੀ ਹੋ ਗਈ ਹੈ। ਬਾਈ ਇੱਕ ਓਵਰ ਤੋਂ ਬਾਅਦ ਕਿੰਨੇ ਰਨ ਬਣੇ ਦੱਸੋ ਜੀ? ਇੱਕ ਓਵਰ ਪੰਦਰਾਂ ਰਨ ਕਿੰਨੇ ਬਣ ਗਏ ਹੈ ਤੇ ਦੂਜੇ ਓਵਰ ਦੀਆਂ ਬਾਲਾਂ ਪਾਉਣ ਲਈ ਕਿਨੇ ਕਾਲਾ ਬਣੇ ਐ ਮੇਰੇ ਵੀਰੋ ਕਿਨੇ ਤਰੇ ਪਿੰਡ ਵਾਲਾ ਤਿਆਰ ਬਰ ਤਿਆਰ ਹੈ ਤੇ ਟੱਕਰ ਸਿਰੇ ਦੀ ਹੈ, ਸਿਰੇ ਦੀ ਹੈ। ਰਨ ਕਿਨੇ ਰਨ ਕਿਨੇ ਛੇ ਜਿਹੜੇ ਕਿਨੇ ਜੁੜ ਗਏ ਹੈ ਵੀ ਸਿਰੇ ਉੱਤੋਂ ਲੰਘਣ ਫਲਾਈ ਕਰਕੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਵੀ ਸਿਰੇ ਉੱਤੋਂ ਲੰਘਣ ਫਲਾਈ ਕਰਕੇ ਉੱਚੀਆਂ ਨੇ ਹਿੱਟਾਂ ਤੇਰੇ ਯਾਰ ਦੀਆਂ। ਔਰ ਰਨ ਕਿਨੇ ਛੇ ਸਮੇਂ ਬਨੇਰੇ ਪਿੰਡ ਵਾਲਾ ਕਾਲਾ ਕਿਨੇ ਐਨ ਬਨੇ ਵਾਅਦੇ ਕਰ ਗਿਆ ਹੈ ਵੀ ਜਦ ਲੋਹਾ ਕੱਢਦਾ ਲੋਹੇ ਨੂੰ ਵੀ ਭਾਂਬੜ ਮੱਚੇ ਅੰਗਿਆਰਿਆਂ ਦਾ, ਵੀ ਰਾਜੇ ਖੇਲੇ ਸੌ ਰੱਬ ਦੀ ਮੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ, ਵੀ ਰਾਜੇ ਖੇਲੇ ਸੌ ਰੱਬ ਦੀ ਮੁੱਲ ਪੈਂਦਾ ਨਹੀਂ ਹੋਕੇ ਲਲਕਾਰਿਆਂ ਦਾ। ਲਓ ਬਾਲ ਪਾਉਣੀ ਕਾਲਾ ਕਿਨੇ ਫੇਰ ਤਿਆਰ ਬਰ ਤਿਆਰ ਹੈ, ਪਰ ਸੋਹਣਾ ਸ਼ਾਰ ਕਿਨੇ ਖੇੜਿਆ ਹੈ। ਰਨ ਕਿਨੇ ਸਮੇਂ ਜਿਹੜੇ ਮੇਰੇ ਵੀਰੋ ਕਿਨੇ ਮੈਦਾਨ ਦੋ ਕਿਨੇ ਭੱਜ ਕੇ ਕਿਨੇ ਜੋੜ ਦਿੱਤੇ ਆ। ਪੂਰੀ ਲਖਾਰੀ ਸਾਡਾ ਭਰਾ ਕਿਨੇ ਮਨੀ ਭਾਨਰੀ ਵਾਲਾ, ਕੋਹੀ ਨੂਰ ਹੈ ਸਾਡਾ ਭਰਾ ਕਿਨੇ, ਬਹੁਤ ਬੜਾ ਧੰਨਵਾਦ ਕਰ ਰਹੇ ਸਾਰੇ ਭਰਾਵਾਂ ਦਾ। ਫੱਟੇ 'ਚ ਗੱਡੇ ਕਿਹੜਾ ਵਰ ਗਿਆ ਕਿਨੇ ਭਰਾਵਾਂ ਦੀ ਯਾਰੀ ਮੇਰੇ ਵੀਰੋ। ਸਮੇਂ ਮੈਚ ਪੂਰਾ ਚੋਟੀ ਦਾ ਖੇਡਿਆ ਜਾ ਰਿਹਾ। ਪਹਿਲਾ ਸੈਮੀ ਜਿਹੜਾ ਹੈ, ਇਸ ਸਮੇਂ ਮੈਦਾਨ ਅੰਦਰ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ, ਪਰ ਕਾਲਾ ਬਨੇਰੇ ਪਿੰਡ ਵਾਲਾ ਇਸ ਸਮੇਂ ਕਹਿੰਦੇ ਚੋਟੀ ਦੀਆਂ ਆਓ ਬਾਲਰਾਂ ਨੇ ਮੇਰੇ ਵੀਰੋ ਕਹਿੰਦੇ ਧੂਆਂ ਕਢਾਇਆ ਪਿਆ ਹੈ। ਛੱਕੇ ਕਿਨੇ ਮੁੰਡਾ ਉਹ ਮਾਰੀ ਆਉਂਦਾ, ਮਾਰੀ ਆਉਂਦਾ ਹੈ।
ਹੈਲੋ ਹਾਂ ਗੁਲਾਬ ਬਾਈ,
ਸੁੱਖਾ ਦੁਕਾਨ ਤੇ ਦੀ ਬਈ, ਮੈਂ ਹੁਣ ਆਇਆ ਉਹਦੇ ਕੋਲ। ਨੂਰ ਨੂਰ ਬੋਲ।